ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦਿੱਲੀ ਦੀਆਂ ਚੋਣਾਂ ਹਾਰਨ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੇ ਆਪਣਾ ਸਾਰਾ ਧਿਆਨ ਪੰਜਾਬ ਵੱਲ ਕੇਂਦਰਿਤ ਕਰ ਲਿਆ ਸੀ। ਇਹ ਕਿਹਾ ਜਾ ਰਿਹਾ ਸੀ ਕਿ ਹੁਣ ਪੰਜਾਬ ਦੇ ਨਾਲ ਪੂਰੀ ਮਿਹਨਤ ਦੇ ਨਾਲ ਤਰੱਕੀ ਕਰਕੇ, ਕੰਮ ਕਰਕੇ ਪੰਜਾਬ ਮਾਡਲ ਨੂੰ ਦੇਸ਼ ਭਰ ਦੇ ਵਿੱਚ ਉਭਾਰਿਆ ਜਾਵੇਗਾ। ਇਹੀ ਮਾਡਲ ਦਿਖਾ ਕੇ ਪੂਰੇ ਦੇਸ਼ ਦੇ ਲੋਕਾਂ ਦੇ ਵਿੱਚ ਪਾਰਟੀ ਜਾਏਗੀ ਤੇ ਦਿਖਾਏਗੀ ਕਿ ਅਸੀਂ ਕਿਸ ਤਰੀਕੇ ਨਾਲ ਵਿਕਾਸ ਦੇ ਕੰਮ ਇਸ ਸੂਬੇ ਦੇ ਵਿੱਚ ਕੀਤੇ। ਪਰ ਜੋ ਜ਼ਮੀਨ ਤੇ ਹੋ ਰਿਹਾ ਹੈ, ਉਹ ਇਸ ਦਾ ਉਲਟਾ ਹੋ ਰਿਹਾ ਹੈ। ਜਿਵੇਂ ਦੋ ਹਜ਼ਾਰ ਸਤਾਈ ਨੇੜੇ ਆਉਂਦਾ ਜਾ ਰਿਹਾ ਹੈ, ਆਮ ਆਦਮੀ ਪਾਰਟੀ ਦੀ ਹਰ ਕੋਸ਼ਿਸ਼, ਹਰ ਦਾਅ ਉਲਟਾ ਪੈ ਰਿਹਾ ਹੈ। ਚੌਵੀ ਜੁਲਾਈ ਨੂੰ ਪੰਜਾਬ ਸਰਕਾਰ ਨੇ ਨਵੇਂ ਯੂਨੀਫਾਈਡ ਬਿਲਡਿੰਗ ਰੂਲਜ਼ ਦਾ ਖਰੜਾ ਜਨਤਾ ਦੇ ਸਾਹਮਣੇ ਰੱਖਿਆ ਸੀ ਤੇ ਲੋਕਾਂ ਦੇ ਸੁਝਾਅ, ਲੋਕਾਂ ਦੀ ਰਾਏ ਮੰਗੀ ਸੀ ਕਿ ਉਹ ਕੀ ਸੋਚਦੇ ਨੇ ਜਾਂ ਉਹ ਕੀ ਚਾਹੁੰਦੇ ਨੇ, ਕਿਸ ਤਰ੍ਹਾਂ ਦੇ ਨਿਯਮ ਬਣਨੇ ਚਾਹੀਦੇ ਨੇ ਜਾਂ ਕਿਸ ਤਰ੍ਹਾਂ ਦੀ ਨੀਤੀ ਸਰਕਾਰ ਲੈ ਕੇ ਆਵੇ। ਕੀ ਕਿਹਾ ਪੰਜਾਬ ਦੇ ਲੋਕਾਂ ਨੇ? Draft Punjab Unified Building Rules ਦੋ ਹਜ਼ਾਰ ਪੱਚੀ ਭੀੜ ਭਾੜ ਵਾਲੇ, ਅਣਸੁਰੱਖਿਅਤ ਅਤੇ ਨਾ ਰਹਿਣਯੋਗ ਸ਼ਹਿਰਾਂ ਦੀ ਸਮੱਸਿਆ ਨੂੰ ਸੱਦਾ ਦੇਣ ਦੀ ਤਿਆਰੀ। ਜੋ ਇਸ ਦੇ ਵਿੱਚ ਪ੍ਰਾਵਧਾਨ ਨੇ, ਇਸ ਦੇ ਵਿੱਚ ਨੁਕਤੇ ਰੱਖੇ ਗਏ ਨੇ, ਅਨਲਿਮਿਟਿਡ ਫਲੋਰ ਏਰੀਆ ਰੇਸ਼ੋ, ਇਮਾਰਤ ਦੀ ਉਚਾਈ ਤੇ ਕੋਈ ਵੀ ਰੋਕ ਨਹੀਂ। ਇਹ ਸ਼ਰਤਾਂ ਬੁਨਿਆਦੀ ਢਾਂਚੇ ਤੇ ਹੋਰ ਦਬਾਅ ਪਾ ਸਕਦੀਆਂ ਨੇ, ਟ੍ਰੈਫਿਕ ਦੀ ਸਮੱਸਿਆ ਨੂੰ ਹੋਰ ਵਧਾ ਸਕਦੀਆਂ ਨੇ, ਅੱਗ ਲੱਗਣ ਦੇ ਅਜਿਹੇ ਖਤਰੇ ਜਿਨ੍ਹਾਂ ਤੇ ਕਾਬੂ ਨਾ ਪਾਇਆ ਜਾ ਸਕੇ ਪੈਦਾ ਕਰ ਸਕਦੀਆਂ ਹਨ। ਇਹ ਕਹਿਣਾ ਹੈ ਜਾਂ ਇਹ ਇਤਰਾਜ਼ ਹਨ ਪਬਲਿਕ ਐਕਸ਼ਨ ਕਮੇਟੀ ਦੇ, ਵੱਖ-ਵੱਖ ਐਨ ਜੀ ਓ ਦੇ, ਸਮਾਜਿਕ ਕਾਰਕੁਨਾਂ ਦੇ, ਵਿਰੋਧੀ ਧਿਰ ਦੇ ਨੇਤਾਵਾਂ ਦੇ, ਵੱਖ-ਵੱਖ ਹਿੱਸੇਦਾਰਾਂ ਨੇ, ਜਿਨ੍ਹਾਂ ਨੇ ਆਪਣੇ ਜਵਾਬ ਜਾਂ ਆਪਣੇ ਇਤਰਾਜ਼ ਪੰਜਾਬ ਸਰਕਾਰ ਨੂੰ ਭੇਜੇ। ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਤੇ ਜਲੰਧਰ ਕੈਂਟ ਦੇ ਐਮਐਲਏ ਪ੍ਰਗਟ ਸਿੰਘ ਕਹਿੰਦੇ ਨੇ ਕਿ ਲੈਂਡ ਪੂਲਿੰਗ ਨੀਤੀ ਧੱਕੇ ਨਾਲ ਲਾਗੂ ਨਾ ਹੋ ਸਕਣ ਤੋਂ ਬਾਅਦ ਹੁਣ ਇਹ ਬਿਲਡਿੰਗ ਨਿਯਮ ਲਿਆਂਦੇ ਜਾ ਰਹੇ ਨੇ ਤਾਂ ਕਿ ਸੂਬੇ ਦੇ ਸਰੋਤਾਂ ਦੀ ਲੁੱਟ ਕੀਤੀ ਜਾ ਸਕੇ। ਵੜਿੰਗ ਨੇ ਐਕਸ ਤੇ ਲਿਖਿਆ ਕਿ ਇਹ ਨਿਯਮ ਬਿਲਡਰਾਂ ਨੂੰ ਜਿੰਨੀਆਂ ਮਰਜ਼ੀ ਮੰਜ਼ਲਾਂ ਬਣਾਉਣ ਦੀ ਇਜਾਜ਼ਤ ਦਿੰਦੇ ਨੇ, ਜਿੱਥੇ ਮਰਜ਼ੀ ਫੈਕਟਰੀ ਲਾਓ, ਹਰ ਜ਼ੋਨ ਦੇ ਵਿੱਚ ਬੇਸਮੈਂਟ ਬਣਾ ਸਕਦੇ ਹੋ, ਖੇਤੀਬਾੜੀ ਵਾਲੀ ਜ਼ਮੀਨ ਤੇ ਫਾਰਮ ਹਾਊਸ ਬਣਾ ਸਕਦੇ ਹੋ। ਜਦੋਂ ਦਿੱਲੀ ਦੇ ਵਿੱਚ ਪ੍ਰਦੂਸ਼ਣ ਫੈਲਦਾ ਸੀ ਤਾਂ ਆਮ ਆਦਮੀ ਪਾਰਟੀ ਦਾ ਸੁਪਰੀਮੋ arvingkejriwal ਰੌਲਾ ਪਾਉਂਦਾ ਸੀ, ਚੀਕਾਂ ਮਾਰਦਾ ਸੀ, ਤੇ ਹੁਣ ਪੰਜਾਬ ਦੇ ਵਾਤਾਵਰਨ ਦਾ ਫਿਕਰ ਕਿਉਂ ਨਹੀਂ ਹੈ? ਪ੍ਰਗਟ ਸਿੰਘ ਦਾ ਕਹਿਣਾ ਹੈ ਕਿ ਸਰਕਾਰ ਨੇ ਇਤਰਾਜ਼ ਰੱਖਣ ਦੇ ਲਈ ਸਿਰਫ ਤੀਹ ਦਿਨ ਦਾ ਸਮਾਂ ਦਿੱਤਾ ਸੀ ਤੇ ਕੋਈ ਵੀ ਈਮੇਲ ਆਈਡੀ ਨਹੀਂ ਦਿੱਤੀ ਗਈ ਸੀ ਜਿੱਥੇ ਇਤਰਾਜ਼ ਭੇਜੇ ਜਾ ਸਕਣ।
ਮੈਂ ਇਸ ਦਾ ਪੁਰਜ਼ੋਰ ਵਿਰੋਧ ਕਰਦਾ ਹਾਂ, ਵਿਧਾਨ ਸਭਾ ਦੇ ਵਿੱਚ ਚਰਚਾ ਦੀ ਮੰਗ ਕਰਦਾ ਹਾਂ, ਸਰਬ ਪਾਰਟੀ ਮੀਟਿੰਗ ਵਾਤਾਵਰਨ ਤੇ ਕਿਸਾਨ ਜਥੇਬੰਦੀਆਂ ਦੇ ਨਾਲ ਸੱਦੀ ਜਾਵੇ, ਇਸ ਦੀ ਵੀ ਮੰਗ ਕਰਦਾ। ਇਹ ਵੀ ਇਤਰਾਜ਼ ਜਤਾਇਆ ਗਿਆ ਕਿ ਜਿਹੜੇ ਨਿਯਮ ਹਨ ਉਹ ਸਿਰਫ ਅੰਗਰੇਜ਼ੀ ਦੇ ਵਿੱਚ ਹੀ ਕਿਉਂ ਛਾਪੇ ਗਏ, ਪੰਜਾਬੀ ਦੇ ਵਿੱਚ ਉਹ ਨਿਯਮ ਕਿਉਂ ਨਹੀਂ ਛਾਪੇ ਗਏ, ਉਹ ਡਰਾਫਟ ਦਾ ਜਿਹੜਾ ਖਰੜਾ ਸੀ ਉਹ ਪੰਜਾਬੀ ਦੇ ਵਿੱਚ ਕਿਉਂ ਨਹੀਂ ਜਾਰੀ ਕੀਤਾ ਗਿਆ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਕਹਿਣਾ ਹੈ, ਲੈਂਡ ਪੂਲਿੰਗ ਨੀਤੀ ਦੇ ਵਾਪਸ ਲੈਣ ਲਈ ਮਜਬੂਰ ਹੋਣ ਤੋਂ ਬਾਅਦ ਕੇਜਰੀਵਾਲ ਆਪਣੇ ਉਹਨਾਂ ਬਿਲਡਰਾਂ ਦੀ ਭਰਪਾਈ ਕਰਨ ਲਈ ਜਿਨ੍ਹਾਂ ਨੇ ਪੰਜਾਬ ਦੀਆਂ ਜ਼ਮੀਨਾਂ ਸਸਤੇ ਵਿੱਚ ਕਬਜ਼ਾ ਕਰਨ ਦੇ ਲਈ ਹਜ਼ਾਰਾਂ ਕਰੋੜ ਰੁਪਏ ਕੇਜਰੀਵਾਲ ਨੂੰ ਦਿੱਤੇ ਸੀ, ਕੁਇਡ ਪ੍ਰੋ ਕੋ ਦੇ ਤਹਿਤ ਇਹ ਬਿਲਡਿੰਗ ਨਿਯਮ ਲਿਆ ਰਿਹਾ ਹੈ। ਜੋ ਇਤਰਾਜ਼ ਕਾਂਗਰਸ ਨੇ ਚੱਕੇ ਨੇ, ਉਹੀ ਇਤਰਾਜ਼ ਉਠਾਉਂਦੇ ਹੋਏ ਸੁਖਬੀਰ ਬਾਦਲ ਕਹਿੰਦੇ ਨੇ ਕਿ ਉਹਨਾਂ ਦੀ ਪਾਰਟੀ ਪੂਰੀ ਸ਼ਿੱਦਤ ਦੇ ਨਾਲ ਇਸ ਦਾ ਵਿਰੋਧ ਕਰੇਗੀ। ਲੋਕਾਂ ਨੂੰ ਵੀ ਅਪੀਲ ਉਹਨਾਂ ਨੇ ਕੀਤੀ ਕਿ ਉਹ ਇਸ ਵਿਰੋਧ ਦੇ ਵਿੱਚ ਪਾਰਟੀ ਦਾ ਸਾਥ ਦੇਣ। ਹੁਣ ਲੁਧਿਆਣਾ ਦੇ ਬੱਤੇਵਾਲ ਤੋਂ ਪਬਲਿਕ ਐਕਸ਼ਨ ਕਮੇਟੀ ਦੇ ਮੈਂਬਰ ਜਸਕੀਰਤ ਸਿੰਘ ਇਹਨਾਂ ਨਿਯਮਾਂ ਨੂੰ ਲੈਂਡ ਪੂਲਿੰਗ ਪਾਲਿਸੀ ਦੋ ਪੁਆਇੰਟ ਜ਼ੀਰੋ ਦਾ ਨਾਮ ਦੇ ਦਿੰਦੇ ਨੇ ਤੇ ਕਹਿੰਦੇ ਨੇ ਕਿ ਬਿਲਡਿੰਗ ਲਾਅ ਵਿੱਚ ਬਦਲਾਅ ਸੂਬੇ ਦੇ ਸ਼ਹਿਰਾਂ ਦੇ ਨਕਸ਼ੇ ਨੂੰ ਖਰਾਬ ਕਰ ਦੇਵੇਗਾ। ਸ਼ਹਿਰੀ ਵਿਕਾਸ ਤੇ ਹਾਊਸਿੰਗ ਵਿਭਾਗ ਦੇ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਚੌਵੀ ਜੁਲਾਈ ਨੂੰ ਇਸ ਨੀਤੀ ਦਾ ਐਲਾਨ ਕੀਤਾ ਸੀ ਤੇ ਉਸੇ ਦਿਨ ਸਾਰੇ ਅਖਬਾਰਾਂ ਦੇ ਵਿੱਚ ਇਹ ਇਸ਼ਤਿਹਾਰ ਵੀ ਦੇ ਦਿੱਤੇ ਗਏ ਸਨ। ਜਿਨ੍ਹਾਂ ਨੂੰ ਕੋਈ ਇਤਰਾਜ਼ ਹੈ, ਜਿਨ੍ਹਾਂ ਲੋਕਾਂ ਵੱਲੋਂ ਕੋਈ ਰਾਏ ਦੇਣੀ ਹੈ, ਕੋਈ ਸੁਝਾਅ ਦੇਣਾ ਹੈ, ਉਹ ਦੇ ਸਕਦੇ ਨੇ। ਲੋਕਾਂ ਦੇ ਇਤਰਾਜ਼ ਵੀ ਮੰਗੇ ਗਏ ਸੀ। ਉਸ ਸਮੇਂ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਪੂਰੇ ਜ਼ੋਰਾਂ ਤੇ ਚੱਲ ਰਹੇ ਸੀ ਤੇ ਅਖਬਾਰਾਂ ਦੇ ਵਿੱਚ ਜਿਹੜੇ ਇਸ਼ਤਿਹਾਰ ਦਿੱਤੇ ਸੀ ਉਹਦੇ ਵਿੱਚ ਕੋਈ ਈਮੇਲ ਆਈਡੀ ਵੀ ਨਹੀਂ ਸੀ ਤੇ ਇਸ ਕਰਕੇ ਜਿਹੜੀ ਪਬਲਿਕ ਐਕਸ਼ਨ ਕਮੇਟੀ ਹੈ ਉਸ ਨੇ ਪੰਜਾਬ ਦੇ ਟਾਊਨ ਐਂਡ ਕੰਟਰੀ ਪਲੈਨਿੰਗ ਦੇ ਡਾਇਰੈਕਟਰ ਉਹਨਾਂ ਦੀ ਮੇਲ ਆਈਡੀ ਤੇ ਆਪਣੇ ਇਤਰਾਜ਼ ਭੇਜੇ, ਹਾਊਸਿੰਗ ਤੇ ਸ਼ਹਿਰੀ ਵਿਭਾਗ ਦੇ ਜਿਹੜਾ ਮੰਤਰਾਲਿਆ ਹੈ ਉਹਦੇ ਮੁੱਖ ਸਕੱਤਰ ਦੀ ਆਈਡੀ ਤੇ ਵੀ ਆਪਣੇ ਸੁਝਾਅ ਭੇਜੇ ਤੇ ਅੱਜ ਸ਼ੁੱਕਰਵਾਰ ਨੂੰ ਉਹ ਦਫ਼ਤਰ ਜਾ ਕੇ ਬਾਈ ਹੈਂਡ, ਜਿਹਨੂੰ ਆਪਾਂ ਕਹਿੰਦੇ ਹਾਂ ਆਪਣੇ ਹੱਥਾਂ ਨਾਲ, ਉਹਨਾਂ ਇਤਰਾਜ਼ਾਂ ਦੀ ਕਾਪੀ ਵੀ ਦਫ਼ਤਰ ਦੇ ਵਿੱਚ ਸੌਂਪ ਕੇ ਆਉਣਗੇ, ਇਹ ਜਸਕੀਰਤ ਦਾ ਕਹਿਣਾ ਹੈ। ਮੰਤਰੀ ਮੁੰਡੀਆਂ ਜੀ ਦਾ ਕੀ ਕਹਿਣਾ ਹੈ, ਯਾਨੀ ਸਰਕਾਰ ਦਾ ਕੀ ਪੱਖ ਹੈ ਇਸ ਸਾਰੀ ਨੀਤੀ ਨੂੰ ਲੈ ਕੇ? ਸਰਕਾਰ ਇਹ ਕਹਿੰਦੀ ਹੈ ਕਿ ਜੋ ਨਿਯਮਾਂ ਦੇ ਵਿੱਚ ਰਾਹਤ ਦਿੱਤੀ ਗਈ ਹੈ, ਚਾਹੇ ਉਹ F A R, floor area ratio ਹੋਵੇ, ਉਹਦੇ ਵਿੱਚ ਵਾਧਾ ਕਰਨਾ ਹੋਵੇ, ਵਿਸਤ੍ਰਿਤ ਜ਼ਮੀਨੀ ਕਵਰੇਜ ਹੋਵੇ, ਉਹ ਗ੍ਰੀਨ ਇਮਾਰਤਾਂ ਦੀ ਉਸਾਰੀ ਨੂੰ ਵਧਾਵਾ ਦੇਣ ਦੇ ਲਈ ਕੀਤਾ ਗਿਆ ਹੈ, ਉਹਨੂੰ ਡਿਜ਼ਾਈਨ ਹੀ ਇਸ ਕੰਮ ਦੇ ਵਾਸਤੇ ਕੀਤਾ ਗਿਆ ਹੈ।
ਨਾਲ ਦੀ ਨਾਲ ਹੀ ਅਸੀਂ ਇਮਾਰਤਾਂ ਦੀ ਪ੍ਰਵਾਨਗੀ ਨੂੰ ਸਰਲ ਕੀਤਾ ਹੈ, ਅਫਸਰਸ਼ਾਹੀ ਅੜਿੱਕੇ ਹਟਾਏ ਗਏ ਨੇ ਤੇ ਸਾਰੇ ਸੂਬੇ ਦੇ ਵਿੱਚ ਇਮਾਰਤਾਂ ਨੂੰ ਬਣਾਉਣ ਦੇ ਜਿਹੜੇ ਨਿਯਮ ਨੇ ਉਹ ਇੱਕਸਾਰ ਕੀਤੇ ਗਏ ਨੇ। ਅੱਡ-ਅੱਡ ਮਿਊਨਿਸਪੈਲਿਟੀ ਦੇ ਵਿੱਚ ਅੱਡ-ਅੱਡ ਕਾਨੂੰਨ ਨਹੀਂ ਹੋਣਾ ਚਾਹੀਦਾ। ਸਾਰੇ ਸੂਬੇ ਦੇ ਵਿੱਚ ਇੱਕੋ ਨਿਯਮ ਕਾਨੂੰਨ ਬਣਾਇਆ ਗਿਆ ਹੈ। ਸਾਰੇ ਸੂਬੇ ਦੇ ਵਿੱਚ ਇੱਕੋ ਤਰ੍ਹਾਂ ਦੀਆਂ ਬਿਲਡਿੰਗਾਂ ਬਣਨ ਦਾ ਰਾਹ ਪੱਧਰਾ ਕੀਤਾ ਗਿਆ ਹੈ। ਮੁੰਡੀਆਂ ਦਾ ਕਹਿਣਾ ਹੈ ਕਿ ਸਾਰੇ ਹਿੱਸੇਦਾਰਾਂ ਨਾਲ ਸਲਾਹ ਕਰਕੇ ਜਿਹੜੇ ਆਰਕੀਟੈਕਟ ਨੇ, ਬਿਲਡਰ ਨੇ ਤੇ ਜਿਹੜੇ ਟਾਊਨ ਪਲੈਨਰਸ ਨੇ ਜਾਂ ਸ਼ਹਿਰਾਂ ਦੇ ਯੋਜਨਾਕਾਰ ਨੇ ਕਿ ਵਿਸਥਾਰ ਕਿਵੇਂ ਹੋਣਾ ਚਾਹੀਦਾ ਹੈ, ਸ਼ਹਿਰ ਕਿਵੇਂ ਬਣਨੇ ਚਾਹੀਦੇ ਨੇ, ਉਹਨਾਂ ਸਾਰਿਆਂ ਨਾਲ ਗੱਲਬਾਤ ਕਰਕੇ ਉਹਨਾਂ ਸਾਰਿਆਂ ਦੀ ਸਲਾਹ ਦੇ ਨਾਲ ਹੀ ਇਹ ਖਰੜਾ ਤਿਆਰ ਕੀਤਾ ਗਿਆ ਹੈ। ਪਰ ਜਿਹੜੀ ਪਬਲਿਕ ਐਕਸ਼ਨ ਕਮੇਟੀ ਹੈ, ਉਹਨਾਂ ਨੂੰ ਕਈ ਇਤਰਾਜ਼ ਨੇ। ਉਹ ਕਹਿੰਦੇ ਨੇ ਕਿ ਡਰਾਫਟ ਦੇ ਵਿੱਚ ਇੱਕ ਹੈਕਟੇਅਰ ਵਿੱਚ ਲੋਕਾਂ ਦੀ ਜਿਹੜੀ ਵਸੋਂ ਹੈ ਉਹ ਨੌਂ ਸੌ ਤੱਕ ਕਰਨ ਦੀ ਇਜਾਜ਼ਤ ਹੈ। ਇਹਦੇ ਨਾਲ ਭੀੜ ਭਾੜ ਵਧੇਗੀ ਤੇ ਇਹਦੇ ਨਾਲ ਪ੍ਰਦੂਸ਼ਣ ਵੀ ਵਧੇਗਾ। ਬੇਸਮੈਂਟਾਂ ਵਿੱਚ ਰਹਿਣ ਦੀ ਇਜਾਜ਼ਤ ਦਿੱਤੀ ਗਈ ਹੈ। ਹੜ੍ਹਾਂ ਦੇ ਇਲਾਕੇ ਦੇ ਵਿੱਚ ਇਹ ਬਹੁਤ ਖਤਰਨਾਕ ਕਦਮ ਹੈ। ਅੱਗ ਲੱਗਣ ਦਾ ਵੀ ਬਹੁਤ ਵੱਡਾ ਖਤਰਾ ਹੈ। ਪੰਜਾਬ ਦੇ ਵਿੱਚ ਅੱਜ ਕੱਲ੍ਹ ਵੀ ਹੜ੍ਹਾਂ ਦਾ ਖਤਰਾ ਬਣਿਆ ਹੋਇਆ ਹੈ। ਪੰਜਾਬ ਇੱਕ ਫਲੱਡ ਪ੍ਰੋਨ ਏਰੀਆ ਹੈ, ਇਹ ਇਸ ਕਮੇਟੀ ਦਾ ਕਹਿਣਾ ਹੈ, ਤੇ ਉਹੋ ਜਿਹੇ ਖੇਤਰ ਦੇ ਵਿੱਚ ਤੁਸੀਂ ਬੇਸਮੈਂਟਾਂ ਦੇ ਵਿੱਚ ਰਹਿਣ ਦੀ ਇਜਾਜ਼ਤ ਦਿੰਦੇ ਹੋ, ਇੱਕ ਬੜਾ ਖਤਰਨਾਕ ਕਦਮ ਹੈ। ਇੱਕ ਹੋਰ ਨਿਯਮ ਤੇ ਵੀ ਇਤਰਾਜ਼ ਜਤਾਇਆ ਗਿਆ ਹੈ ਤੇ ਉਹ ਹੈ ਕਿ ਕਿਸੇ ਵੀ ਘਰੇਲੂ ਅਦਾਰੇ ਦੇ ਵਿੱਚ ਪੰਜਾਹ ਫੀਸਦੀ ਹਿੱਸੇ ਦੇ ਵਿੱਚ ਤੁਸੀਂ ਕਮਰਸ਼ੀਅਲ ਕੰਮ ਵਾਸਤੇ ਉਹਨੂੰ ਵਰਤ ਸਕਦੇ ਹੋ, ਇਹ ਇਜਾਜ਼ਤ ਦੇ ਦਿੱਤੀ ਗਈ ਹੈ। ਅੱਧਾ ਹਿੱਸਾ ਜਿਹੜਾ ਤੁਹਾਡਾ ਘ- ਘਰੇਲੂ ਅਦਾਰਾ ਹੈ, ਉਹਦੇ ਵਿੱਚ ਤੁਸੀਂ ਕੋਈ ਨਾ ਕੋਈ ਕਾਰੋਬਾਰ ਕਰ ਸਕਦੇ ਹੋ, ਇਸ ਦੀ ਇਜਾਜ਼ਤ ਦਿੱਤੀ ਗਈ ਹੈ। ਉਹ ਕਹਿੰਦੇ ਇਹਦੇ ਨਾਲ ਤਾਂ ਆਂਢ ਗੁਆਂਢ ਦੀ ਸ਼ਾਂਤੀ ਭੰਗ ਹੋਵੇਗੀ ਤੇ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਭੀੜ ਭਾੜ ਹੋਰ ਵੱਧ ਜਾਵੇਗੀ। ਜਿਹੜੇ ਖੁੱਲ੍ਹੇ ਥਾਵਾਂ ਬਾਰੇ ਨਿਯਮ ਬਣਾਏ ਗਏ ਹਨ, ਉਹਨਾਂ ਦੇ ਵਿੱਚ ਵੀ ਕਮੀ ਹੈ। ਜਦੋਂ ਤੁਸੀਂ ਸਾਈਟ ਏਰੀਆ ਦਾ ਪੱਚੀ ਫੀਸਦੀ ਖੁੱਲ੍ਹਾ ਰੱਖਣ ਦੀ ਗੱਲ ਕਰਦੇ ਹੋ, ਤਾਂ ਜਿਹੜੀਆਂ ਉੱਚੀਆਂ ਥਾਵਾਂ ਨੇ, ਲੰਬੀ ਉੱਚੀਆਂ ਬਿਲਡਿੰਗਸ ਨੇ, ਉਹਨਾਂ ਦੇ ਵਿੱਚ ਪਰ ਕੈਪੀਟਾ ਹਰਿਆਵਲ ਘੱਟ ਜਾਵੇਗੀ, ਪਰ ਹਰੇਕ ਵਿਅਕਤੀ ਦੇ ਪ੍ਰਤੀ ਜਿੰਨਾ ਹਿੱਸਾ ਆਉਂਦਾ ਹੈ ਹਰਿਆਵਲ ਦਾ, ਗਰੀਨ ਏਰੀਏ ਦਾ, ਉਹ ਘੱਟ ਜਾਵੇਗਾ। ਜਦੋਂ ਕਿ ਖੁੱਲ੍ਹੇ ਥਾਂ ਜਿਹੜੇ ਨੇ ਉਹ ਵਸਨੀਕਾਂ ਦੇ ਮੁਤਾਬਕ ਰੱਖਣੇ ਚਾਹੀਦੇ ਨੇ ਤੇ ਜਦੋਂ ਵਸੋਂ ਵਧੇ ਉਹ ਵੀ ਉਹਦੇ ਨਾਲ ਹੀ ਵਧਣੇ ਚਾਹੀਦੇ ਹਨ, ਇਹ ਤਰਕ ਦਿੱਤਾ ਜਾ ਰਿਹਾ ਹੈ। ਕਮੇਟੀ ਨੇ ਇੱਕ ਹੋਰ ਨਿਯਮ ਤੇ ਵੀ ਇਤਰਾਜ਼ ਜਤਾਇਆ ਹੈ ਤੇ ਇਸ ਤਰਕ ਵਿੱਚ ਵੀ ਨੁਕਸ ਦੱਸਿਆ ਹੈ ਕਿ ਜੋ ਅਪਰੋਚ ਸੜਕ ਬਣਾਈ ਜਾਣੀ ਹੈ ਉਸ ਇਮਾਰਤ ਵਾਸਤੇ, ਉਸ ਨੂੰ ਇਮਾਰਤ ਦੀ ਉਚਾਈ ਤੇ ਐਫ ਏ ਆਰ ਜਿਹੜਾ ਫਲੋਰ ਏਰੀਆ ਰੈਸਟ੍ਰਿਕਸ਼ਨ ਹੈ ਉਹਦੇ ਨਾਲ ਜੋੜਿਆ ਗਿਆ ਹੈ। ਇਸ ਨਿਯਮ ਦੇ ਵਿੱਚ ਟ੍ਰੈਫਿਕ ਲੋਡ ਤੇ ਐਮਰਜੈਂਸੀ ਸਰਵਿਸਿਜ਼ ਦੀਆਂ ਲੋੜਾਂ ਨੂੰ ਬਿਲਕੁਲ ਹੀ ਨਜ਼ਰਅੰਦਾਜ਼ ਕਰ ਦਿੱਤਾ ਗਿਆ ਹੈ।
ਇੱਕੀ ਮੀਟਰ ਤੱਕ ਦੀ ਇਮਾਰਤ ਦੇ ਢਾਂਚਿਆਂ ਦੇ ਵਾਸਤੇ ਬਿਲਡਿੰਗ ਪਲਾਨ ਨੂੰ ਸੈਲਫ ਸਰਟੀਫਿਕੇਸ਼ਨ, ਮਤਲਬ ਖੁਦ ਹੀ ਪ੍ਰਮਾਣਿਤ ਕਰਨਾ, ਇਸ ਦਾ ਵੀ ਵਿਰੋਧ ਕੀਤਾ ਗਿਆ ਹੈ। ਇਹ ਕਿਹਾ ਗਿਆ ਹੈ ਕਿ ਇਸ ਦੇ ਨਾਲ ਨਿਗਰਾਨੀ ਕਮਜ਼ੋਰ ਹੋਵੇਗੀ, ਉੱਚੇ ਪ੍ਰੋਜੈਕਟਾਂ ਦੇ ਵਿੱਚ ਇਸ ਨਿਯਮ ਦੀ ਦੁਰਵਰਤੋਂ ਹੋਵੇਗੀ। ਫਾਇਰ ਸੇਫਟੀ ਯਾਨੀ ਅੱਗ ਤੋਂ ਸੁਰੱਖਿਆ ਬਾਰੇ ਵੀ ਫਿਕਰ ਜ਼ਾਹਰ ਕੀਤੇ ਗਏ ਨੇ। ਪੰਜਾਬ ਦੇ ਵਿੱਚ ਜੋ ਫਾਇਰ ਬ੍ਰਿਗੇਡ ਹਨ, ਉਹ ਬਹੁਤ ਉੱਚੇ ਟਾਵਰਾਂ ਨੂੰ ਹੈਂਡਲ ਕਰ ਹੀ ਨਹੀਂ ਸਕਦੇ। ਉਹਨਾਂ ਦੀ ਸਮਰੱਥਾ ਹੀ ਨਹੀਂ ਹੈ ਕਿ ਉਹ ਉੱਚੇ ਉੱਚੇ ਟਾਵਰਾਂ ਤੇ ਜੇ ਕੋਈ ਇਸ ਤਰ੍ਹਾਂ ਦੀ ਦੁਰਘਟਨਾ ਵਾਪਰ ਜਾਂਦੀ ਹੈ, ਉਸ ਨੂੰ ਉਸ ਤੇ ਕਾਬੂ ਪਾ ਸਕਣ, ਸੰਭਾਲ ਕਰ ਸਕਣ ਜਾਂ ਰਾਹਤ ਕਾਰਿਆ ਚਲਾ ਸਕਣ, ਇਹ ਵੀ ਕਿਹਾ ਗਿਆ ਹੈ। ਬਿਨਾਂ ਕਿਸੇ ਲਿਮਟ ਤੋਂ ਉਚਾਈ ਨਾ ਸੋਚੇ ਜਾਣ ਵਾਲੇ ਰਿਸਕ ਪੈਦਾ ਕਰੇਗੀ। ਉੱਚੀਆਂ ਇਮਾਰਤਾਂ ਦੀ ਇਜਾਜ਼ਤ ਨੂੰ ਅੱਗ ਬੁਝਾਉਣ ਦੀ ਸਮਰੱਥਾ, ਜਿਹੜਾ ਨਿਕਾਸੀ ਦਾ ਪਲਾਨ ਹੈ, ਹਾਦਸੇ ਦੀ ਤਿਆਰੀ ਕੀ ਹੈ, ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਜੋੜਿਆ ਜਾਣਾ ਚਾਹੀਦਾ। ਇੱਕ ਹੋਰ ਚੀਜ਼ ਨੂੰ ਵੀ ਨਜ਼ਰਅੰਦਾਜ਼ ਕੀਤਾ ਗਿਆ ਹੈ, ਜੋ ਕਿ ਮੌਜੂਦਾ ਸਾਡੇ ਨਦੀਆਂ, ਨਾਲੇ ਤੇ ਜ਼ਮੀਨ ਦੇ ਹੇਠਲਾ ਪਾਣੀ ਹੈ। ਕੀ ਇਹ ਵਧੀ ਹੋਈ ਮੰਗ, ਸੀਵਰੇਜ ਤੇ ਜਿਹੜਾ ਵੇਸਟ ਹੈ, ਉਸ ਨੂੰ ਸੰਭਾਲ ਸਕੇਗਾ? ਇਸ ਦੀ ਕੋਈ ਵੀ ਸਟੱਡੀ, ਇਹਦਾ ਕੋਈ ਅਧਿਐਨ ਨਹੀਂ ਕੀਤਾ ਗਿਆ ਹੈ ਤੇ ਇਸ ਤਰੀਕੇ ਨਾਲ ਵਸੋਂ ਦਾ ਵਧਣਾ ਵਾਤਾਵਰਨ ਦੇ ਵਿੱਚ ਜਿਹੜਾ ਇਕੋਲੋਜੀਕਲ ਡਿਜ਼ਾਸਟਰ ਹੈ, ਉਹ ਪੈਦਾ ਕਰ ਸਕਦਾ। ਪੰਜਾਬ ਦੇ ਸ਼ਹਿਰ ਮੁਨਾਫੇ ਵਾਸਤੇ ਇਹਨਾਂ ਦੀ ਯੋਜਨਾ ਨਹੀਂ ਬਣਾਈ ਜਾ ਸਕਦੀ, ਇਹ ਵੀ ਕਮੇਟੀ ਵੱਲੋਂ ਕਿਹਾ ਗਿਆ ਹੈ। ਤੁਸੀਂ ਸ਼ਹਿਰਾਂ ਨੂੰ ਕੰਕਰੀਟ ਦੇ ਜੰਗਲਾਂ ਦੇ ਵਿੱਚ ਨਹੀਂ ਬਦਲ ਸਕਦੇ। ਰਹਿਣ ਸਹਿਣ, ਗ੍ਰੀਨ ਕਵਰ, ਸਮਾਜਿਕ ਬੈਲੈਂਸ ਸਭ ਕੁਝ ਦੇਖਣਾ ਚਾਹੀਦਾ ਹੈ, ਫੇਰ ਹੀ ਕੋਈ ਨੀਤੀ ਬਣਾਉਣੀ ਚਾਹੀਦੀ। ਇਹ ਸਾਰੇ ਇਤਰਾਜ਼ ਜਤਾਏ ਗਏ ਨੇ, ਪਰ ਇੱਥੇ ਇਹ ਸਵਾਲ ਵੀ ਉੱਠਦਾ ਹੈ ਕਿ ਸਰਕਾਰ ਦੀ ਹਰ ਨੀਤੀ ਦਾ ਵਿਰੋਧ ਸਿਰਫ ਵਿਰੋਧ ਲਈ ਹੀ ਕੀਤਾ ਜਾਣਾ ਚਾਹੀਦਾ ਹੈ? ਜੇ ਸ਼ਹਿਰਾਂ ਵਿੱਚ ਤੁਸੀਂ ਵਿਸਥਾਰ ਨਹੀਂ ਕਰ ਸਕਦੇ, ਸ਼ਹਿਰਾਂ ਦਾ ਵਿਸਥਾਰ ਕਰਨ ਦੇ ਲਈ ਜ਼ਮੀਨ ਅਕਵਾਇਰ ਕਰਨ ਜਾਂਦੇ ਹੋ, ਉੱਥੇ ਇਤਰਾਜ਼ ਹੁੰਦਾ ਹੈ। ਇਤਰਾਜ਼ ਜਾਇਜ਼ ਹੈ ਕਿ ਪਿੰਡਾਂ ਦਾ ਰਹਿਣ ਸਹਿਣ, ਪਿੰਡਾਂ ਦੀ ਨੁਹਾਰ ਹੀ ਖਤਮ ਹੋ ਜਾਏਗੀ, ਕਿਸਾਨੀ ਖਤਮ ਹੋ ਜਾਏਗੀ, ਖੇਤੀਬਾੜੀ ਵਾਲੀ ਜਿਹੜੀ ਉਪਜਾਊ ਜ਼ਮੀਨ ਹੈ ਉਸ ਨੂੰ ਉਸ ਦੇ ਉੱਤੇ ਤੁਸੀਂ ਘਰ ਬਣਾ ਰਹੇ ਹੋ ਤਾਂ ਲੋਕਾਂ ਦਾ ਰੁਜ਼ਗਾਰ ਦਾ ਕੀ ਬਣੇਗਾ, ਜਿਹੜੇ ਕਿਸਾਨ ਨੇ ਉਹ ਕਿੱਥੇ ਜਾਣਗੇ? ਉਹ ਸਾਰੇ ਇਤਰਾਜ਼ ਜਾਇਜ਼ ਨੇ। ਠੀਕ ਹੈ, ਲੋਕਾਂ ਨੇ ਇਤਰਾਜ਼ ਜਤਾਏ, ਵਿਰੋਧ ਕੀਤਾ, ਡਟ ਕੇ ਵਿਰੋਧ ਕੀਤਾ ਤੇ ਸਰਕਾਰ ਨੇ ਉਸ ਸਾਰੇ ਪ੍ਰੈਸ਼ਰ ਦੇ ਚੱਲਦਿਆਂ, ਉਸ ਸਾਰੇ ਵਿਰੋਧ ਦੇ ਚੱਲਦਿਆਂ ਉਹ ਨੀਤੀ ਵਾਪਸ ਲੈ ਲਈ। ਪਰ ਜਦੋਂ ਉਹ ਨੀਤੀ ਵਾਪਸ ਲੈ ਲਈ ਤੇ ਉਸ ਤੋਂ ਬਾਅਦ ਜਿਹੜੀ ਸ਼ਹਿਰਾਂ ਦੇ ਵਿੱਚ ਹੀ ਜ਼ਮੀਨ ਹੈ, ਜਿੱਥੇ ਸ਼ਹਿਰ ਵਸੇ ਹੋਏ ਨੇ, ਜੇ ਉੱਥੇ ਹੀ ਤੁਸੀਂ ਰਿਹਾਇਸ਼ੀ ਇਮਾਰਤਾਂ ਨੂੰ ਉੱਚਾ ਚੱਕਦੇ ਹੋ ਤਾਂ ਕਿ ਹੋਰ ਲੋਕਾਂ ਦੇ ਰਹਿਣ ਦਾ ਉੱਥੇ ਬੰਦੋਬਸਤ ਕੀਤਾ ਜਾ ਸਕੇ, ਤਾਂ ਫੇਰ ਕੀ ਇਤਰਾਜ਼ ਹੈ? ਜੇ ਇਸ ਤੇ ਵੀ ਇਤਰਾਜ਼ ਹੈ, ਫੇਰ ਤੁਸੀਂ ਕਰੋਗੇ ਕੀ? ਨਾ ਤਾਂ ਤੁਸੀਂ ਉੱਚੇ ਜਾ ਸਕਦੇ ਹੋ ਤੇ ਨਾ ਹੀ ਤੁਸੀਂ ਜ਼ਮੀਨ ਨੂੰ ਫੈਲਾ ਸਕਦੇ ਹੋ, ਫੈਲਵੇਂ ਤਰੀਕੇ ਵਾਲੇ ਪਾਸੇ ਨਾਲ ਸ਼ਹਿਰਾਂ ਨੂੰ ਵਧਾ ਸਕਦੇ ਹੋ। ਫੇਰ ਜਿਹੜੀ ਵਸੋਂ ਵੱਧ ਰਹੀ ਹੈ, ਜਨਸੰਖਿਆ ਪੋਪੂਲੇਸ਼ਨ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ, ਉਹ ਰਹਿਣਗੇ ਕਿੱਥੇ? ਤੁਸੀਂ ਘਰ ਕਿੱਥੇ ਬਣਾਓਗੇ? ਇਹਨਾਂ ਜ਼ਰੂਰਤਾਂ ਦਾ ਵੀ ਧਿਆਨ ਤਾਂ ਸਾਨੂੰ ਰੱਖਣਾ ਹੀ ਪਵੇਗਾ।
ਜਦੋਂ ਲੈਂਡ ਪੂਲਿੰਗ ਦਾ ਵਿਰੋਧ ਹੋ ਰਿਹਾ ਸੀ ਤਾਂ ਇਹ ਇੱਕ ਇਤਰਾਜ਼ ਜਤਾਇਆ ਜਾ ਰਿਹਾ ਸੀ। ਜਿੰਨੇ ਵੀ ਵਿਰੋਧ ਦੇ ਵਿੱਚ ਆਗੂ ਜਾਂ ਸੋਸ਼ਲ ਮੀਡੀਆ ਦੇ ਉੱਤੇ ਲੋਕ ਸਾਹਮਣੇ ਆ ਰਹੇ ਸੀ, ਉਹਨਾਂ ਵੱਲੋਂ ਇੱਕ ਪ੍ਰਸ਼ਨ ਪੁੱਛਿਆ ਜਾਂਦਾ ਸੀ ਕਿ ਜੇ ਕੋਈ ਬੰਦਾ ਆਪਣੀ ਜ਼ਮੀਨ ਦੇ ਵਿੱਚ ਫਾਰਮ ਹਾਊਸ ਬਣਾਉਣਾ ਚਾਹੁੰਦਾ ਹੈ, ਕੀ ਉਹ ਬਣਾ ਸਕਦਾ ਹੈ? ਕੀ ਉਸ ਨੂੰ ਇਸ ਚੀਜ਼ ਦੀ ਇਜਾਜ਼ਤ ਹੈ ਕਿ ਉਹ ਆਪਣੀ ਜ਼ਮੀਨ ਦੇ ਉੱਤੇ ਫਾਰਮ ਹਾਊਸ ਬਣਾ ਸਕੇ? ਉਸ ਟਾਈਮ ਇਜਾਜ਼ਤ ਨਹੀਂ ਸੀ ਤੇ ਇਸ ਦੇ ਉੱਪਰ ਇਤਰਾਜ਼ ਜਤਾਇਆ ਗਿਆ। ਇਸ ਨੂੰ ਵਿਰੋਧ ਦਾ ਇੱਕ ਮੁੱਖ ਬਿੰਦੂ ਬਣਾਇਆ ਗਿਆ ਕਿ ਤੁਸੀਂ ਆਪਣੀ ਜ਼ਮੀਨ ਦੇ ਉੱਤੇ ਹੀ ਫਾਰਮ ਹਾਊਸ ਨਹੀਂ ਬਣਾ ਸਕਦੇ, ਇਸ ਕਰਕੇ ਇਹ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ, ਨੀਤੀ ਹੈ, ਉਹ ਗਲਤ ਹੈ। ਪਰ ਹੁਣ ਜਦੋਂ ਇਸ ਨਵੇਂ ਨਿਯਮਾਂ ਦੇ ਵਿੱਚ ਇਜਾਜ਼ਤ ਦੇ ਦਿੱਤੀ ਗਈ ਹੈ ਕਿ ਤੁਸੀਂ ਆਪਣਾ ਫਾਰਮ ਹਾਊਸ ਬਣਾ ਸਕਦੇ ਹੋ, ਤਾਂ ਇਸ ਚੀਜ਼ ਦੇ ਉੱਤੇ ਵੀ ਇਤਰਾਜ਼ ਹੈ। ਇਸ ਦਾ ਵੀ ਵਿਰੋਧ ਜਤਾਇਆ ਜਾ ਰਿਹਾ ਹੈ ਕਿ ਤੁਸੀਂ ਕਿਤੇ ਵੀ ਫਾਰਮ ਹਾਊਸ ਬਣਾਉਣ ਦੀ ਇਜਾਜ਼ਤ ਕਿਵੇਂ ਦੇ ਰਹੇ ਹੋ। ਫਿਰ ਸਰਕਾਰ ਜਾਵੇ ਕਿੱਥੇ, ਕਰੇ ਕੀ? ਜੇ ਵਿਰੋਧੀਆਂ ਦਾ ਕੰਮ ਸਿਰਫ ਵਿਰੋਧ ਕਰਨਾ ਹੀ ਹੈ ਤਾਂ ਫਿਰ ਸਰਕਾਰ ਦਾ ਕੀ ਕੰਮ ਹੋਣਾ ਚਾਹੀਦਾ? ਜੇ ਸਰਕਾਰ ਆਪਣੀ ਕੋਈ ਲਿਆਂਦੀ ਹੋਈ ਨੀਤੀ ਨੂੰ ਵਿਰੋਧ ਦੇ ਬਾਵਜੂਦ ਲਾਗੂ ਕਰਨ ਦੀ ਕੋਸ਼ਿਸ਼ ਕਰਦੀ ਹੈ ਤਾਂ ਉਸ ਨੂੰ ਧੱਕੇਸ਼ਾਹੀ ਕਿਹਾ ਜਾਂਦਾ ਹੈ, ਉਸ ਨੂੰ ਡਿਕਟੇਟਰਸ਼ਿਪ ਕਹਿੰਦੇ ਆ, ਉਸ ਨੂੰ ਅਸੀਂ ਕਹਿੰਦੇ ਆ ਇਹ ਰਾਜੇ ਬਣ ਗਏ ਨੇ, ਇਹ ਹੁਕਮਰਾਨ ਨੇ, ਇਹ ਧੱਕਾ ਕਰ ਰਹੇ ਨੇ, ਇਹ ਲੋਕਾਂ ਦੀ ਗੱਲ ਨਹੀਂ ਸੁਣ ਰਹੇ। ਔਰ ਜੇ ਤੁਸੀਂ ਵਿਰੋਧ ਦੀ ਆਵਾਜ਼ ਸੁਣਦੇ ਹੋ, ਲੋਕਾਂ ਦੇ ਇਤਰਾਜ਼ਾਂ ਨੂੰ ਜਾਇਜ਼ ਮੰਨ ਕੇ ਆਪਣੀ ਉਹ ਨੀਤੀ ਵਾਪਸ ਲੈ ਲੈਂਦੇ ਹੋ, ਤਾਂ ਉਸ ਨੂੰ ਥੁੱਕ ਕੇ ਚੱਟਣਾ, ਯੂ ਟਰਨ ਲੈਣਾ, ਇਹਨਾਂ ਚੀਜ਼ਾਂ ਦੇ ਨਾਲ ਟੌਂਟ ਮਾਰੇ ਜਾਂਦੇ ਨੇ। ਵਿਰੋਧੀ ਧਿਰ ਸਰਕਾਰ ਦਾ ਮਜ਼ਾਕ ਉਡਾਉਂਦੇ ਨੇ ਕਿ ਦੇਖਿਆ, ਸਾਤੋਂ ਡਰ ਗਏ, ਇਹ ਤਾਂ ਆਪਣੀ ਨੀਤੀ ਵਾਪਸ ਲੈ ਗਏ। ਤਾਂ ਫਿਰ ਸਰਕਾਰ ਜਾਵੇ ਕਿੱਥੇ? ਜੇ ਲਾਗੂ ਕਰਦੀ ਹੈ ਤਾਂ ਧੱਕੇਸ਼ਾਹੀ ਹੈ, ਜੇ ਵਾਪਸ ਲੈਂਦੀ ਹੈ ਤਾਂ ਡਰ ਗਏ, ਥੁੱਕ ਕੇ ਚੱਟ ਲਿਆ। ਪਰ ਇੱਥੇ ਜੋ ਇਹ ਡਰਾਫਟ ਪਾਲਿਸੀ ਆਈ ਹੈ, ਇਹਦੇ ਵਿੱਚ ਸਵਾਲ ਸਭ ਤੋਂ ਵੱਡਾ ਇਹ ਹੈ, ਇਹ ਕਿਸੇ ਨਾ ਕਿਸੇ ਹੱਦ ਤੱਕ ਆਪਾਂ ਮੰਨ ਕੇ ਹੀ ਚੱਲਦੇ ਹਾਂ ਕਿ ਵਿਰੋਧੀ ਧਿਰਾਂ ਨੇ ਤਾਂ, ਸਿਆਸੀ ਪਾਰਟੀਆਂ ਨੇ ਤਾਂ ਵਿਰੋਧ ਕਰਨਾ ਹੀ ਹੁੰਦਾ ਹੈ, ਪਰ ਕੀ ਆਮ ਲੋਕ ਵੀ ਇਸ ਜਿਹੜੇ ਨਿਯਮ ਚੇਂਜ ਕੀਤੇ ਗਏ ਨੇ, ਬਿਲਡਿੰਗ ਲਾਜ਼ ਦਾ ਡਰਾਫਟ ਲਿਆਂਦਾ ਗਿਆ ਹੈ, ਉਹਦੇ ਵਿਰੋਧ ਵਿੱਚ ਖੜ੍ਹੇ ਹੋਣਗੇ? ਜਿਹੜੇ ਸ਼ਹਿਰਾਂ ਦੇ ਰਹਿਣ ਵਾਲੇ ਲੋਕ ਨੇ, ਕੀ ਉਹ ਇਸ ਤੇ ਇਤਰਾਜ਼ ਜਤਾਉਣਗੇ? ਜਾਂ ਫਿਰ ਕੀ ਕਿਸਾਨ ਜਥੇਬੰਦੀਆਂ ਵੀ ਇਸ ਦੇ ਵਿਰੋਧ ਦੇ ਵਿੱਚ ਉਤਰ ਆਉਣਗੀਆਂ? ਪਹਿਲਾਂ ਜਦੋਂ ਖੇਤੀ ਦੀ ਜ਼ਮੀਨ ਅਕਵਾਇਰ ਕਰਨ ਦੀ ਗੱਲ ਹੋ ਰਹੀ ਸੀ, ਲੈਂਡ ਪੂਲਿੰਗ ਸੀ, ਤਾਂ ਉਹਨਾਂ ਦਾ ਅਧਿਕਾਰ ਖੇਤਰ ਸੀ, ਉਹਨਾਂ ਦਾ ਹੱਕ ਬਣਦਾ ਸੀ, ਕਿਉਂਕਿ ਜ਼ਮੀਨਾਂ ਉਹਨਾਂ ਦੀਆਂ ਸੀ ਜਿਨ੍ਹਾਂ ਬਾਰੇ ਗੱਲ ਕੀਤੀ ਜਾ ਰਹੀ ਸੀ। ਉਦੋਂ ਉਹਨਾਂ ਦਾ ਵਿਰੋਧ ਬਿਲਕੁਲ ਜਾਇਜ਼ ਸੀ। ਲੇਕਿਨ ਹੁਣ ਜੇ ਸ਼ਹਿਰਾਂ ਦੇ ਵਿੱਚ ਕੋਈ ਕਾਨੂੰਨ ਬਦਲੇ ਜਾ ਰਹੇ ਨੇ, ਉੱਥੇ ਵੀ ਉਹ ਇਸ ਵਿਰੋਧ ਦੇ ਵਿੱਚ ਸ਼ਾਮਲ ਹੋਣਗੀਆਂ? ਜੇ ਇਸ ਵਿਰੋਧ ਦੇ ਵਿੱਚ ਕੁੱਦ ਜਾਂਦੀਆਂ ਨੇ, ਕੋਈ ਇਸ ਤਰ੍ਹਾਂ ਦੇ ਪ੍ਰੋਗਰਾਮ ਦੇ ਦਿੰਦੀਆਂ ਨੇ, ਤਾਂ ਕੀ ਇਹ ਉਹਨਾਂ ਦਾ ਹੱਕ ਬਣਦਾ ਹੈ? ਕੀ ਉਹਨਾਂ ਦਾ ਅਧਿਕਾਰ ਖੇਤਰ ਹੈ ਕਿ ਉਹ ਇੱਥੇ ਸ਼ਹਿਰਾਂ ਦੇ ਵਿੱਚ ਜੇ ਕੋਈ ਕਾਨੂੰਨ ਤਬਦੀਲ ਹੋ ਰਹੇ ਨੇ, ਉਹਨਾਂ ਦੀਆਂ ਇਮਾਰਤਾਂ ਨੂੰ ਉੱਚਾ ਕਰਨ ਦੀ ਗੱਲ ਹੋ ਰਹੀ ਹੈ, ਉਹਦੇ ਵਿੱਚ ਵੀ ਦਖਲ ਦੇਣਗੇ?
ਤੇ ਇਸ ਤੋਂ ਫਿਰ ਆਮ ਲੋਕ ਕੀ ਅੰਦਾਜ਼ਾ ਲਾਉਣ, ਕੀ ਸਮਝਣ? ਜੋ ਵੀ ਸਰਕਾਰ ਨਿਰਣਾ ਲੈਂਦੀ ਹੈ, ਫੈਸਲਾ ਲੈਂਦੀ ਹੈ, ਜੋ ਵੀ ਨੀਤੀ ਬਣਾਉਂਦੀ ਹੈ, ਵਿਰੋਧੀ ਧਿਰਾਂ ਦਾ ਕੰਮ ਉਸ ਦਾ ਵਿਰੋਧ ਕਰਨਾ ਹੀ ਹੈ। ਭਾਵੇਂ ਉਹ ਨੀਤੀ ਚੰਗੀ ਹੋਵੇ, ਲੋਕਾਂ ਦੇ ਭਲੇ ਲਈ ਹੋਵੇ, ਉਸ ਦਾ ਉਹਨਾਂ ਨੇ ਵਿਰੋਧ ਹੀ ਕਰਨਾ ਹੈ। ਇਹੀ ਇੱਕ ਢੰਗ ਤਰੀਕਾ ਰਹਿ ਗਿਆ ਹੈ ਸਿਆਸਤ ਕਰਨ ਦਾ। ਜੇ ਅਸੀਂ ਨਾ ਤਾਂ ਲੈਂਡ ਅਕਵਾਇਰ ਕਰਕੇ ਸ਼ਹਿਰ ਵਧਾ ਸਕਦੇ ਹਾਂ, ਨਾ ਹੀ ਸ਼ਹਿਰਾਂ ਦੇ ਵਿੱਚ ਜਿਹੜੀ ਜਗ੍ਹਾ ਪਈ ਹੈ ਉਸ ਨੂੰ ਵਰਤ ਕੇ ਉਸ ਤੇ ਬਹੁ ਮੰਜ਼ਿਲਾ ਇਮਾਰਤਾਂ ਖੜ੍ਹੀਆਂ ਕਰ ਸਕਦੇ ਹਾਂ, ਫਿਰ ਕਰਾਂਗੇ ਕੀ? ਫਿਰ ਜੋ ਲਗਾਤਾਰ ਸਾਡੀ ਵਸੋਂ ਵੱਧ ਰਹੀ ਹੈ, ਪੋਪੂਲੇਸ਼ਨ ਵੱਧ ਰਹੀ ਹੈ, ਉਸ ਦੇ ਰਹਿਣ ਦਾ ਇੰਤਜ਼ਾਮ ਕਿੱਥੇ ਕਰਾਂਗੇ? ਕੀ ਖੁੱਲ੍ਹਾ ਛੱਡ ਦੇਣਾ ਚਾਹੀਦਾ ਹੈ ਕਿ ਜੋ ਜਿਸ ਮਰਜ਼ੀ ਤਰੀਕੇ ਨਾਲ ਆਪਣਾ ਘਰ ਬਣਾਵੇ, ਜਿਸ ਮਰਜ਼ੀ ਤਰੀਕੇ ਨਾਲ ਰਹੇ? ਸਰਕਾਰ ਨੂੰ ਸਮੇਂ ਦੇ ਨਾਲ ਕੋਈ ਵੀ ਬਦਲਾਅ ਨਹੀਂ ਕਰਨਾ ਚਾਹੀਦਾ। ਜਿਹੜੇ ਨਿਯਮ ਪਹਿਲਾਂ ਬਣੇ ਹੋਏ ਨੇ, ਉਹੀ ਨਿਯਮ ਚੱਲਦੇ ਰਹਿਣੇ ਚਾਹੀਦੇ ਨੇ। ਕੀ ਇਸ ਨੂੰ ਹੀ ਅਸੀਂ ਗਵਰਨੈਂਸ ਕਹਾਂਗੇ ਕਿ ਸਮੇਂ ਦੇ ਬਦਲਣ ਦੇ ਨਾਲ ਚੀਜ਼ਾਂ ਨਹੀਂ ਬਦਲਣੀਆਂ ਚਾਹੀਦੀਆਂ? ਇਹ ਸਾਰੇ ਸਵਾਲ ਅੱਜ ਸਾਡੇ ਸਾਹਮਣੇ ਨੇ, ਪਰ ਉਮੀਦ ਕਰਦੇ ਹਾਂ ਕਿ ਵਿਰੋਧ ਕਰਨ ਵਾਲੇ ਉਹ ਵੀ ਆਪਣੇ ਤਰਕਾਂ ਦੇ ਨਾਲ ਗੱਲ ਕਰਨਗੇ। ਸਰਕਾਰ ਵੀ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝ ਕੇ ਲੋਕਾਂ ਦੇ ਭਲੇ ਵਾਸਤੇ ਹੀ ਨੀਤੀ ਬਣਾਉਣਗੀਆਂ। ਉਹ ਕਿਸੇ ਹੋਰ ਮੰਤਵ ਦੇ ਨਾਲ ਨੀਤੀਆਂ ਨਹੀਂ ਬਣਾਉਣਗੀਆਂ, ਕਿਸੇ ਇੱਕ ਵਰਗ ਨੂੰ ਫਾਇਦਾ ਦੇਣ ਦੇ ਲਈ ਨੀਤੀਆਂ ਨਹੀਂ ਬਣਾਉਣਗੀਆਂ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਧੰਨਵਾਦ।